ਇਕਬਾਲ ਇਸ ਨੂੰ ਇੰਜ ਬਿਆਨ ਕਰਦੇ ਨੇ ਖਜ਼ਾਨਾ ਹੂੰ ਛੁਪਾਇਆ ਮੁਝ ਕੋ ਮੁਸਤੇ ਖਾ ਕੇ ਸਹਰਾ ਨੇ ਕਿਸੇ ਕੋ ਕਿਆ ਖਬਰ ਹੈ ਕੌਣ ਹੂੰ ਮੈਂ ਕਿਸ ਕੀ ਦੌਲਤ ਹੂੰ ਹਾਂ ਤੇ ਮੈਂ ਇੱਕ ਬਹੁਤ ਵੱਡਾ ਖਜ਼ਾਨਾ ਪਰ ਰੇਤ ਦੇ ਜਿਹਾ ਫਨਾ ਉਹ ਰੇਤ ਇੱਕ ਪਾਸੇ ਕਰਾਂ ਤੇ ਖਜ਼ਾਨਾ ਪ੍ਰਗਟ ਹੋ ਗਿਆ ਕੋਈ ਖੋਲੇ ਤੇ ਖੇਡ ਜੋ ਹੈ ਬਣੇ ਤੋ ਮਹਿਰਜ ਕਰਾਂ ਧੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦਾ ਖਜ਼ਾਨਾ ਨੇ ਨਾਮ ਦਾ ਖਜ਼ਾਨਾ ਨੇ ਦੇਵੀ ਗੁਣਾਂ ਦਾ ਖਜ਼ਾਨਾ ਹੈ ਅੰਮ੍ਰਿਤ ਦਾ ਸਾਗਰ ਹੈ ਸੁੱਖਾਂ ਦਾ ਸਾਗਰ ਹੈ ਖੋਲਣਾ ਪੈਗਾ ਉਸ ਇਹ ਉਹ ਦਾਦੇ ਦਾ ਖੋਲ ਡਿਟਾ ਖਜ਼ਾਨਾ ਇਹ ਪਿਤਾ ਗੁਰੂ ਨਾਨਕ ਦੇ ਦਾਦਾ ਅਕਾਲਪੁਰ ਉਹਦਾ ਖਜ਼ਾਨਾ ਸਾਨੂੰ ਦਿੱਤਾ ਹੈ ਬੜੀ ਅਗੰਮੀ ਸੌਗਾਤ ਹੈ ਇਹਦੇ ਵਿੱਚ ਬਸ਼ਰਤੇ ਕੋਈ ਖੋਲੇ ਨੁਕਤਾ ਜੋ ਗੁਰੂ ਗ੍ਰੰਥ ਸਾਹਿਬ ਨੇ ਕੀਮਤੀ ਬਿਆਨ ਕੀਤਾ ਉਹ ਮੈਰਜ਼ ਕਰਾਂ ਜਦ ਸ਼ਬਦ ਤੋਂ ਸੰਸਾਰ ਆਇਆ ਹੈ। ਤੋ ਸ਼ਬਦ ਸੰਸਾਰ ਦੇ ਵਿੱਚ ਮੌਜੂਦ ਹੈ। ਜੈਸੇ ਮਾਂ ਬਾਪ ਤੋਂ ਇਹ ਸ਼ਰੀਰ ਆਇਆ ਹੈ। ਤੋ ਸ਼ਰੀਰ ਦੇ ਵਿੱਚ ਮਾਂ ਬਾਪ ਦੇ ਅੰਸ਼ ਮੌਜੂਦ ਹੈ। ਇਹਨੂੰ ਗੁਰੂ ਨਾਨਕ ਇੰਜ ਬਿਆਨ ਕਰਦੇ ਨੇ RAM ਕੱਲੀ ਮੱਲਾ ਪਹਿਲਾ। ਪੁਰਖ ਮੇ ਨਾਰ ਨਾਰ ਮੇ ਪੁਰਖਾ ਬੋਝੋ ਬ੍ਰह्म ਗਿਆਨੀ। ਇਹ ਬ੍ਰह्म ਗਿਆਨੀਆ ਇਹਨੂੰ ਵੀ ਸਮਝੋ। ਹਰ ਪੁਰਸ਼ ਦੇ ਅੰਦਰ ਨਾਰੀ ਹੈ। ਨारी ਦੇ ਅੰਦਰ ਪੁਰਸ਼ ਹੈ ਮਾਂ ਬਾਪ ਤੋਂ ਸਰੀਰ ਆਇਆ ਹੈ ਦੋਹਾਂ ਦੀ ਅੰਸ਼ ਮੌਜੂਦ ਹੈ ਪੁਰਸ਼ ਇਸ ਵਾਸਤੇ ਪੁਰਸ਼ ਹੈ ਇਹਦੇ ਚ ਪਿਤਾ ਦੀ ਅੰਸ਼ ਪੂਰੀ ਹੈ ਮਾਂ ਦੀ ਥੋੜੀ ਅਦੋਰੀ ਹੈ ਇੱਕ ਦੋ ਮਾਤਰਾ ਦਾ ਭੇਦ ਹੈ ਜ਼ਿਆਦਾ ਭੇਦ ਨਹੀਂ ਹੈ ਇਹ ਵੀ ਮਿਲਜ ਕਰਦੇ ਹਾਂ ਬਿਲਕੁਲ ਜੰਚਕਵਾਦ ਇਸ स्त्री ਇਸ ਵਾਸਤੇ ਇਸਤਰੀ دکھائی ਦੇ ਰਹੀ ਹੈ ਇਹਦੇ ਚ ਮਾਂ ਦੀ ਅੰਸ਼ ਪੂਰੀ ਹੈ ਪਿਤਾ ਦੀ ਅਦੋਰੀ ਹੈ ਇਸਤਰੀ ਦੇ ਅੰਦਰ ਪੁਰਸ਼ ਅਧੂਰਾ ਹੈ पुरुष दे अंदर स्त्री अधूरी है पुरुष में नार नार में पुरखा बूझो ब्रह्म ज्ञानी ये जो अधूरापन है संपूर्ण होना चाहता है इस वजह से पुरुष के अंदर पुरुष दी कशिश नहीं है पुरुष तो है स्त्री दी कशिश है स्त्री के अंदर स्त्री दी, दी कशिश नहीं है बल्कि स्त्री दी, कई दी तो कई दफा निकटवर्ती स्त्रियों नाल वीर खांदिए स्त्री के अंदर पुरुष दी कशिश है स्त्री तो है ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਇਸ਼ਾਰਤਨ ਗੱਲ ਬੜੀ ਕੀਮਤੀ ਕਹੀ ਹੈ ਬਾਲ ਕਨਿਆ ਕੋ ਜਿਵੇਂ ਬਾਪ ਪਿਆਰਾ ਭਾਈ ਕੋ ਅਤਿ ਭਾਈ ਬਾਲ ਕਨਿਆ ਛੋਟੀ ਜਈ ਕਨਿਆ ਪਿਓ ਦੇ ਹਲੇ ਦੋਲੇ ਕੋ ਮਦੀਏ ਪ੍ਰਕਰਮਾ ਕਰਦੀਏ ਪਿਓ ਨੂੰ ਵੇਖ ਕੇ ਪ੍ਰਸੰਨ ਹੋ ਜਾਂਦੀ ਏ ਖੁੜ ਖੜ ਜਾਂਦੀ ਏ ਮਾਂ ਦੀ ਇਤਨੀ ਪ੍ਰਕਰਮਾ ਕਿਉਂ ਨਹੀਂ ਕਰਦੀ ਮਾਂ ਜੈਸੀ ਤੇ ਹੈ ਇਹ ਪਿਓ ਨੂੰ ਵੇਖ ਕੇ ਖੁਸ਼ ਹੁੰਦੀ ਕਸ਼ਿਸ਼ ਪਤਾ ਦੀ ਔਰ ਯਕੀਨ ਜਾਨੋ ਪੁੱਤਰ ਦੇ ਅੰਦਰ ਕਸ਼ਿਸ਼ ਮਾਂ ਦੀ ਹੈ ਮਾਂ ਦੀ ਮੈਨੂੰ ਬੈਕਰ ਸਵੀਡ ਅਮਰੀਕਾ ਦੇ ਇੱਕ ਡਾਕਟਰ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਤਲਾਕ ਦੇ ਜਿੰਨੇ ਕੇਸ ਅਦਾਲਤਾਂ ਚੱਲਦੇ ਨੇ ਅਗਰ ਬੱਚੇ 8 ਸਾਲ ਤੋਂ ਵੱਡੀ ਉਮਰ ਦੇ ਨੇ ਤਾਂ ਉਹਨਾਂ ਕੋਲ ਪੁੱਛਿਆ ਜਾਂਦਾ ਹੈ ਮਾਂ ਨਾਲ ਜਾਣਾ ਹੈ ਕਿ ਪਿਓ ਨਾਲ ਕਹਿੰਦੇ 90 ਫੀਸਦੀ ਸਰਾ ਹੋਇਆ ਹੈ ਬੱਚੀਆਂ ਪਿਓ ਨੂੰ ਚੁਣ ਲੈਂਦੀਆਂ ਨੇ ਪੁੱਤਰ ਮਾਂ ਨੂੰ ਚੁਣਦੇ ਬਿਲਕੁਲ ਵਿਪਰੀਤ ਗੱਲ ਹੁੰਦੀ ਹੈ ਉਲਟੀ ਗੱਲ ਹੋ ਜਾਂਦੀ ਹੈ ਤੇ ਪੇਪਰਾਂ 'ਚ ਵੀ ਆਇਆ ਤੇ ਖਰੀਬਨ ਖਰੀਬਨ ਕੈਲੀਫੋਰਨੀਆ ਦੇ 87 ਫੀਸਦੀ ਸ਼ਾਦੀਆਂ ਦੇ ਤਲਾਕ ਹੋ ਜਾਂਦੀਆਂ ਨਹੀਂ ਨਹੀਂ ਬਦੀਆਂ ਟੁੱਟ ਜਾਂਦੀਆਂ ਮਹਾਰਜ ਐਸਾ ਕਹਿੰਦੇ ਨੇ ਪੁਰਖ ਮੇ ਨਾਰ ਨਾਰ ਮੇ ਪੁਰਖਾ ਬੂਧੋ ਬ੍ਰह्म ਗਿਆਨੀ ਮਾਂ ਬਾਪ ਤੋਂ ਸ਼ਰੀਰ ਆਇਆ ਹੈ ਮਾਂ ਬਾਪ ਦੇ ਅੰਸ਼ ਸ਼ਰੀਰ ਦੇ ਵਿੱਚ ਮੌਜੂਦ ਹੈ ਮਨ ਦੇ ਵਿੱਚ ਵੀ ਮੌਜੂਦ ਹੈ ਕਹਿੰਦੇ ਨੇ ਭਾਵਨਾ ਭਗਤੀ ਇਸਤਰੀ ਹੈ ਗਿਆਨ ਤਰਕ ਵਿਚਾਰ ਪੁਰਸ਼ ਹੈ ਤਰਕ ਬੜੀ ਪ੍ਰਧਾਨ ਆਉਂਦੀ ਹੈ ਪੁਰਸ਼ ਦੇ ਅੰਦਰ ਭਾਵਨਾ ਬੜੀ ਪ੍ਰਧਾਨ ਆਉਂਦੀ ਹੈ ਇਸਤਰੀ ਦੇ ਅੰਦਰ ਪਰ ਦੋਵੇਂ ਅਧੂਰੇ ਨੇ ਕਹਿੰਦੇ ਨੇ ਭਾਵਨਾ ਤੋਂ ਬਿਨਾ ਗਿਆਨ ਲੰਗੜਾ ਹੈ ਇਹਦੇ ਚੱਲਣ ਦੀ ਤੌਫੀਕ ਨਹੀਂ ਹੁੰਦੀ بڑے بڑے ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਕਰਦੇ ਔਰ ਗਿਆਨ ਤੋਂ ਬਿਨਾ ਭਾਵਨਾ ਸ਼ਰਦਾ ਅੰਧੀਏ ਭਟਕੇਗੇ ਭਟਕੇਗੇ ਜਦੋਂ ਮੈਂ ਹਾਈ ਸਕੂਲ ਦੇ ਵਿੱਚ ਪੜਦਾ ਸੀ ਇੱਕ ਕਹਾਣੀ ਉਦੋਂ ਮੁਤਾਲਾ ਕੁਦਰਤ ਨਾਵੇਂ ਕਿਤਾਬ ਜਿਹੜੇ ਪੜਾਈ ਜਾਂਦੀ ਸੀ ਉਸ ਜ਼ਮਾਨੇ ਉਹ ਦਿਸੀ ਅਜੇ ਤੱਕ ਮੈਨੂੰ ਯਾਦ ਹੈ ਪਿੰਡ ਨੂੰ ਅਗਲਗੇ ਬੜੀ ਜ਼ੋਰ ਦੀ ਤੇ ਅੱਗ ਨੇ ਪਿੰਡ ਨੂੰ ਆਪਣੀ ਲਪੇਟ ਦੇ ਚ ਲੈ ਲਿਆ ਜਿਨ੍ਹਾਂ ਦੇ ਪੈਰ ਅੱਖਾਂ ਸਨ ਨਸੇ ਪਿੰਡ ਛੋੜ ਕੇ ਬਾਹਰ ਆ ਗਏ ਆਮਣੇ ਸਾਹਮਣੇ ਮਕਾਨਾਂ ਵਿੱਚ ਦੋ ਬੰਦੇ ਰਹਿ ਗਏ ਇੱਕ ਅੰਦਾ ਇੱਕ ਲੰਗੜਾ ਇੱਕ ਦੇ ਦੋਵੇਂ ਪੈਰ ਨਹੀਂ ਸਨ ਇੱਕ ਦੀਆਂ ਦੋਵੇਂ ਅੱਖਾਂ ਨਹੀਂ ਸਨ ਲੰਗੜੇ ਨੇ ਆਵਾਜ਼ ਮਾਰੀ ਅੰਦੇ ਨੂੰ ਤੂੰ ਮੇਰੀ ਆਵਾਜ਼ ਦੀ ਸਿੱਧ ਤੇ ਚੱਲ ਕੇ ਆ ਜਾ ਫਿਰ ਤੂੰ ਮੇਰੀ ਅੱਖਾਂ ਦੀ ਵਰਤੋਂ ਕਰ ਲਈ ਮੈਂ ਤੇਰੇ ਪੈਰਾਂ ਦੀ ਵਰਤੋਂ ਕਰ ਲਵਾਂਗਾ ਨਿਕਲ ਜਾਵਾਂਗੇ ਅੱਗ ਚੋਂ ਨਿਕਲ ਜਾਵਾਂਗੇ ਇਹ ਗਈ ਤੇ ਕਹਾਣੀ ਪਰ ਬਹੁਤ ਵੱਡੀ ਇਹ ਸਚਾਈ ਹੈ ਅੰਦਾ ਆ ਗਿਆ ਲੰਗੜਾ ਉਸ ਦੀ ਪਿੱਠ ਤੇ ਬੈਠ ਗਿਆ ਉਹ ਰਸਤਾ ਦੱਸਦਾ ਗਿਆ ਉਹਦੇ ਪੈਰ ਚੱਲਦੇ ਗਏ ਦੋਵੇਂ ਅਗ ਚੋਂ ਨਿਕਲ ਗਏ ਕੱਲੀ ਸ਼ਰਧਾ ਵਢਕੇ ਗਈ ਪੀਤ੍ਰਿਸ਼ਨਾ ਦੀ ਅਗ ਤੋਂ ਨਹੀਂ ਨਿਕਲ ਸਕਦੀ ਵਿਕਾਰਾਂ ਦੀ ਅਗ ਤੋਂ ਨਹੀਂ ਨਿਕਲ ਸਕਦੀ ਵਢਕੇ ਗਈ ਵਢਕੇ ਗਈ ਕੱਲਾ ਗਿਆਨ ਤੇ ਚੱਲਦਾ ਹੀ ਨਹੀਂ ਕੱਲਾ ਤਰਕ ਤੇ ਚੱਲਦਾ ਹੀ ਨਹੀਂ ਉਹਦੇ ਕੋਲ ਤੇ ਪਹਿਰ ਹੀ ਕੋਈ ਨਹੀਂ بڑے بڑے ਗਿਆਨੀ ਰਹਿ ਜਾਂਦੇ ਨੇ ਕੁਝ ਵੀ ਨਹੀਂ ਉਹਨਾਂ ਦੀ ਜ਼ਿੰਦਗੀ 'ਚ ਕੁਝ ਵੀ ਨਹੀਂ ਆਉਂਦਾ ਦੋਹਾਂ ਦਾ ਸੁਮੇਲ ਚਾਹੀਦਾ ਗੁਰਬਾਣੀ ਨੇ ਭਗਤੀ ਨੂੰ ਇਸਤਰੀ ਕਿਹਾ ਗਿਆਨ ਨੂੰ ਪੁਰਸ਼ ਕਿਹਾ ਨੇ ਜਿ ਭਗਤੀ ਸੇਲਵੰਤੀ ਨਾ ਰੂਪ ਅਨੂਪ ਪੂਰੀ ਆਚਾਰ ਔਰ ਗਿਆਨ ਨੂੰ ਰਾਉ ਆਖਿਆ ਗਿਆਨ ਰਾਉ ਜਬ ਸੇਜਿਆ ਉਹਨੂੰ ਪੁਰਸ਼ ਕਿਹਾ ਭਗਤੀ ਨੂੰ ਇਸਤਰੀ ਕਿ ਜਿੱਥੇ ਸਰੀਰ ਦੇ ਚ ਮਾਂ ਬਾਪ ਦੀ ਅਨਸਮਝੋਦ ਹੈ ਮਨ ਦੇ ਚ ਵੀ ਹੈ ਸਰੀਰ ਦੀ ਇਹ ਜਿਹੜੀ ਕشش ਹੈ ਮਨੁੱਖ ਬਾਹਰੋਂ ਪੂਰੀ ਕਰਦਾ ਹੈ ਵਿਆਹ ਕਰ ਗਏ 12ਵੀਂ ਇਸਤਰੀ ਲੈ ਆਇਆ ਇਸਤਰੀ 12ਵਾਂ ਪੁਰਖ ਲੈ ਆਈਏ ਇਸਤਰੀ ਪੁਰਸ਼ ਦਾ ਸੰਜੋਗ ਪਰ ਅੰਦਰ ਭਗਤੀ ਨੂੰ ਗਿਆਨ ਨਹੀਂ ਮਿਲਿਆ ਤੇ ਗਿਆਨ ਨੂੰ ਭਗਤੀ ਨਹੀਂ ਮਿਲੇ ਭਾਵੇਂ ਬਾਹਰੋਂ ਸੰਪੂਰਨ ਹੋ ਗਏ ਨੇ ਤਾਂ ਵੀ ਅੰਦਰ ਦੀ ਦੁਨੀਆ ਅਧੂਰੀ ਹੈ ਔਰ ਤੜਪਦੇ ਰਹਿਣਗੇ ਦੁਖੀ ਰਹਿਣਗੇ ਬੇਜ਼ਾਰ ਰਹਿਣਗੇ ਪਰੇਸ਼ਾਨ ਰਹਿਣਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਤਤਮਈ ਗੱਲ ਸਾਡੇ ਸਾਹਮਣੇ ਖੋਲ੍ਹਦੇ ਨੇ ਪੁਰਖ ਮੇਨਾਰ ਨਾਰ ਮੇ ਪੁਰਖਾ ਬੂਝੋ ਬ੍ਰਮ ਗਿਆਨੇ ਸ਼ਬਦ ਤੋਂ ਸੰਸਾਰ ਆਇਆ ਹੈ ਸੰਸਾਰ ਦੇ ਵਿੱਚ ਸ਼ਬਦ ਮੌਜੂਦ ਹੈ ਅਸੀਂ ਸ਼ਬਦ ਦੇ ਜੀ ਰਹੇ ਹਾਂ ਅਸੀਂ ਪ੍ਰਕਾਸ਼ ਦੇ ਵਿੱਚ ਜੀ ਰਹੇ ਹਾਂ ਪਰਮਾਤਮਾ ਦੇ ਵਿੱਚ ਜੀ ਰਹੇ ਹਾਂ ਸ਼ਬਦ ਦੇ ਜੀ ਰਹੇ ਹਾਂ ਸਾਡੇ ਅੰਦਰ ਪਰਮਾਤਮਾ ਹੈ ਤੇ ਸਾਡੇ ਅੰਦਰ ਸ਼ਬਦ ਹੈ ਘਟ ਘਟ ਵਾਜੇ ਨਾ ਭੋਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾ ਉਹ ਨਾਦ ਘੜ ਘੜ ਦੇ ਚ ਹੈ ਉਹ ਪ੍ਰਕਾਸ਼ ਘੜ ਘੜ ਦੇ ਚ ਹੈ ਜਿਵੇਂ ਮਛਲੀ ਦਾ ਸਾਰਾ ਜਨਮ ਜੀਵਨ ਮਰਨ ਸਾਗਰ ਦੇ ਚ ਹੈ ਪਾਣੀ ਦੇ ਚ ਸਾਡਾ ਸਾਰਾ ਜੀਵਨ ਜਨਮ ਜੀਵਨ ਤੇ ਮਰਨ ਸ਼ਬਦ ਦੇ ਚ ਪਰਮਾਤਮਾ ਦੇ ਚ ਹੁਣ ਬੜੇ ਧਿਆਨ ਨਾਲ ਸੁਣਨਾ ਜੋ ਸ਼ਬਦ ਦੇ ਰੂਪ ਦੇ ਚ ਪਰਮਾਤਮਾ ਹੈ ਜੋ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਉਹੀ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਔਰ ਜੋ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਹੈ ਉਹੀ ਸ਼ਬਦ ਦੇ ਰੂਪ ਦੇ ਚ ਗੁਰੂ ਹੈ ਲੇਕਿਨ ਫਿਰ ਵੀ ਅੰਤਰਾ ਕੀ ਹੈ ਪ੍ਰਕਾਸ਼ ਦੇ ਰੂਪ ਦੇ ਚ ਪਰਮਾਤਮਾ ਘਰ ਹੈ ਸ਼ਬਦ ਦੇ ਰੂਪ ਦੇ ਚ ਗੁਰੂ ਦਰ ਹੈ ਦਾਰ ਅਸੀਂ ਸਵਾਸਤਿ ਕਹਿੰਦੇ ਆ ਗੁਰੂ ਦਵਾਰਾ ਗੁਰੂ ਤੇ ਦਰਵਾਜ਼ਾ ਹੈ ਦਵਾਰ ਹੈ ਦਰਵਾਜ਼ਾ ਹੈ ਦਰਵਾਜ਼ਾ ਬੈਠਣ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਸੁਣਨ ਵਾਸਤੇ ਨਹੀਂ ਹੁੰਦਾ ਦਰਵਾਜ਼ਾ ਲੰਘਣ ਵਾਸਤੇ ਹੁੰਦਾ ਆਣ ਜਾਣ ਵਾਸਤੇ ਹੁੰਦਾ ਸ਼ਬਦ ਤੋਂ ਸੰਸਾਰ ਆਇਆ ਹੈ ਸ਼ਬਦ ਦੇ ਰਾਹੀਂ ਵਾਪਸ ਹੋਏਗਾ ਇਹ ਸ਼ਬਦ ਦਰਵਾਜ਼ਾ ਹੈ ਸ਼ਬਦ ਕਰਕੇ ਅਸੀਂ ਸੰਸਾਰ ਦੇ ਚ ਆ ਗਏ ਆਂ ਇਸੇ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਹੈ ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ ਉਹ ਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ ਉਹ ਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ ਤੁਹਾਡੇ ਤੇ ਇੱਕ ਪ੍ਰਸ਼ਨ ਹੈ ਕਿਸੇ ਦੇ ਘਰ ਜਾਣਾ ਹੋਵੇ ਪਹਿਲੇ ਦਰ ਤੇ ਪਹੁੰਚੋਗੇ ਕਿ ਸਿੱਧਾ ਕਰ ਦੇ ਚਾਹੋਗੇ ਉੱਡ ਕੇ ਜਾਓਗੇ ਪਹਿਲੇ ਤੇ ਦਰ ਤੇ ਜਾਓਗੇ ਪਹਿਲੇ ਗੁਰੂ ਕੋ ਲਾਣਾ ਪਵੇਗਾ ਪਹਿਲੇ ਸੁਰਤ ਨੂੰ ਸ਼ਬਦ ਨਾਲ ਜੋੜਨਾ ਪਵੇਗਾ ਤੇ ਸ਼ਬਦ ਨੇ ਚਾਨਣਾ ਕਰ ਦੇਣਾ ਸ਼ਬਦ ਨੇ ਪ੍ਰਕਾਸ਼ ਕਰ ਦੇਣਾ ਮਹਾਰਾਜ ਕਹਿੰਦੇ ਨੇ ਦਰ ਘਰ ਕੀ ਸੋਝੀ ਨਾਏ ਨਾ ਬੰਦੇ ਨੂੰ ਘਰ ਦਾ ਪਤਾ ਹੈ ਨਾ ਦਰ ਦਾ ਪਤਾ ਦਰ ਸ਼ਬਦ ਘਰ ਪਰਮਾਤਮਾ ਪਰ ਇਹ ਦਰ ਘਰ ਤੋਂ ਅਲੱਗ ਨਹੀਂ ਹੈ ਘਰ ਦੇ ਨਾਲ ਜੁੜਿਆ ਹੋਇਆ ਹੈ ਇਹ ਸ਼ਬਦ ਪਰਮਾਤਮਾ ਤੋਂ ਅਲੱਗ ਨਹੀਂ ਹੈ ਪਰਮਾਤਮਾ ਦੇ ਨਾਲ ਜੁੜਿਆ ਹੈ ਪਰ ਸੁਰਤ ਨੂੰ ਪਹਿਲੇ ਸ਼ਬਦ ਨਾਲ ਜੋੜਨਾ ਹੈ ਚਾਨਣਾ ਹੋ ਜਾਏਗਾ ਘਰ ਦੇ ਚ ਪਹੁੰਚ ਜਾਵਾਂਗੇ ਪ੍ਰਕਾਸ਼ ਹੋ ਜਾਏਗਾ ਉਸੇ ਪ੍ਰਕਾਸ਼ ਦੇ ਚ ਮਹਾ ਆਨੰਦ ਹੈ ਮਹਾ ਸ਼ਕਤੀ ਹੈ ਮਹਾ ਰਸ ਹੈ ਮਹਾ ਖੇੜਾ ਹੈ ਮਹਾ ਸੁਪਨ ਹੈ। ਔਰ ਮਨੁੱਖ ਸੰਪੂਰਨ ਹੋ ਜਾਂਦਾ ਹੈ ਉਹਨੂੰ ਪੂਰਨਪੁਰਖ ਕਹਿੰਦੇ ਨੇ ਜੋ ਪ੍ਰਕਾਸ਼ਮਈ ਹੋ ਜਾਏ। ਤੋ ਸੁਰਤ ਨੂੰ ਸ਼ਬਦ ਨਾਲ ਜੋੜਨਾ ਹੈ। ਤੋ ਸ਼ਬਦ ਤੋਂ ਪਹਿਲੇ ਪਹਿਲ ਸੂਰਜ ਆਏ ਇੱਕ ਇੱਕ ਸੂਰਜ ਦੇ ਕਈ ਕਈ ਟੁਕੜੇ ਬਣੇ। ਔਰ ਧਰਤੀ ਦਾ ਇਹ ਜਿਹੜਾ ਭਾਗ ਠੰਡਾ ਹੋ ਕੇ ਪ੍ਰਗਟ ਹੋਇਆ ਪੱਥਰ। ਇਹ ਪੱਥਰ ਕਿਵੇਂ ਸ਼ਬਦ ਨਾਲ ਜੁੜੇ? ਪੱਥਰ ਨੂੰ ਤੋੜਦੀ ਹੈ ਪ੍ਰਕਿਰਤੀ ਪ੍ਰਮਾਤਮਾ ਦਾ ਨਿਯਮ ਹਜ਼ਾਰਾਂ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੀ ਸ਼ਕਲ ਵਿੱਚ ਪ੍ਰਗਟ ਹੁੰਦਾ ਹੈ ਪੱਥਰੀ ਬਨਸਪਤੀ ਚੋਂ ਕਿ ਥੋੜੀ ਜਿਹਾ ਜਾਗੀ ਹੈ ਤਾਂ ਇਹਨੂੰ ਪਿਆਸ ਵੀ ਲੱਗਦੀ ਹੈ ਪਾਣੀ ਚਾਹੀਦਾ ਹੈ ਇਹ ਕੁਮਲਾਉਂਦੀ ਵੀ ਹੈ ਖਿੜਦੀ ਵੀ ਹੈ ਕਿਉਂਕਿ ਜਾਗ ਗਈ ਹੈ ਪੱਥਰ ਸੁੱਤਾ ਪਿਆ ਨਾ ਕੁਮਲਾਉਂਦਾ ਨਾ ਖਿੜਦਾ ਉਹਨੂੰ ਪਿਆਸ ਨਹੀਂ ਲੱਗਦੀ ਬਨਸਪਤੀ ਨੂੰ ਲੱਗਦੀ ਜਾਗੇ ਉਹਦੀਆਂ ਲੋੜਾਂ ਹੁੰਦੀਆਂ ਨੇ ਸੁੱਤੇ ਉਹਦੀਆਂ ਨਹੀਂ ਬਨਸਪਤੀ ਨੂੰ ਪਾਣੀ ਚਾਹੀਦਾ ਜਲ ਬਿਨ ਸਾਖ ਕੁਮਲਾਵਤੀ ਉਪਜੇ ਨਹੀਂ ਨਾਮ ਫੁਲਾਸਾ ਫਿਰ ਲੰਬੀ ਯਾਤਰਾ ਤੋਂ ਬਾਅਦ ਲੱਖਾਂ ਹਜ਼ਾਰਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਬਨਸਪਤੀ ਜਿਸ ਸ਼ਕਲ ਦੇ ਵਿੱਚ ਪ੍ਰਗਟ ਹੋਈ ਉਹਨੂੰ ਪਸ਼ੂ ਪੰਛੀ ਕਹਿੰਦੇ ਹਨ ਔਰ ਸਾਇੰਸ ਵਿੱਚ ਜ਼ਿੰਦਗੀ ਫਿਲਮ ਵਿੱਚ ਇਹ ਹੀ ਦਿਖਾਇਆ ਗਿਆ ਮੈਂ ਤੇ ਦੇਖ ਦੇਖ ਕੇ ਡਾਂਗਰੇਗ ਮੈਂ ਤਿੰਨ ਦਫਾ ਗਿਆ ਦੇਖਣ ਵਾਸਤੇ ਨੋਟ ਲੈਣ ਵਾਸਤੇ ਮੈਂ ਕਿਹਾ ਹੱਦ ਲੋਗੇ ਜੋ ਪਾਤਾ ਥਾ ਕਰਦੇ ਨੇ ਸਾਰਾ ਦਿਖਾ ਰਹੇ ਨੇ ਪੱਥਰ ਕਿਵੇਂ ਸਹਜੇ ਸਹਜੇ ਖਿਰਦਾ ਹੈ ਮਿੱਟੀ ਬਣਦਾ ਹੈ ਮਿੱਟੀ ਕਿਨੇ ਬਨਸਪਤੀ ਦਾ ਰੂਪ ਧਾਰਨ ਕਰਦੀ ਹੈ ਪਰ ਮਿੱਟੀ ਪੱਥਰ ਦੇ ਅੰਦਰ ਛੁਪੀ ਹੋਈ ਹੈ ਬਨਸਪਤੀ ਪੱਥਰ ਦੇ ਅੰਦਰ ਛੁਪੇ ਹੋਏ ਨੇ ਪਸ਼ੂ ਤੇ ਪੰਛੀ ਗੁਸਤਾਖੀ माफ ਪੱਥਰ ਦੇ ਅੰਦਰ ਹੀ ਛੁਪਿਆ ਹੋਇਆ ਹੈ ਮਨੁੱਖ ਕਈ ਜਨਮ ਸਹਿਲ ਕਰੇ ਪ੍ਰਕਿਰਤੀ ਸਹਜੇ ਸਹਜੇ ਪ੍ਰਗਟ ਕਰੇਗੀ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪੱਥਰ ਮਿੱਟੀ ਬਣ ਕੇ ਬਨਸਪਤੀ ਦੇ ਰੂਪ ਵਿੱਚ ਪ੍ਰਗਟ ਹੋਇਆ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਮੁਖਤਸਰ ਬਨਸਪਤੀ ਪਸ਼ੂ ਪੰਛੀਆਂ ਦੀ ਸ਼ਕਲ ਦੇ ਵਿੱਚ ਪ੍ਰਗਟ ਹੋਈ ਉਹ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਮਨੁੱਖ ਦੇ ਰੂਪ ਦੇ ਵਿੱਚ ਪ੍ਰਗਟ ਹੋਏ ਪਸ਼ੂ ਨੂੰ ਪਿਆਸ ਤੇ ਲੱਗਦੀ ਹੈ ਪਰ ਭੁੱਖ ਵੀ ਲੱਗਦੀ ਹੈ ਬਨਸਪਤੀ ਨੂੰ ਭੁੱਖ ਨਹੀਂ ਲੱਗਦੀ ਇਸ ਵਾਸਤੇ ਗਊ ਨੂੰ ਨਿਰਾ ਪਾਣੀ ਨਹੀਂ ਚਾਹੀਦਾ ਘਾਸ ਵੀ ਚਾਹੀਦੀ ਹੈ ਨਿਰਾ ਪਾਣੀ ਪਿਲਾ ਕੇ ਸ਼ੇਰ ਜ਼ਿੰਦਾ ਨਹੀਂ ਰਹਿ ਸਕਦਾ ਉਹਨੂੰ ਮਾਸ ਵੀ ਚਾਹੀਦਾ ਹੈ ਭੁੱਖ ਵੀ ਲੱਗਦੀ ਹੈ ਭੁੱਖ ਦੀ ਪੂਰਤੀ ਭੋਜਨ ਨਾਲ ਹੋਵੇਗੀ ਪਿਆਸ ਦੀ ਪੂਰਤੀ ਪਾਣੀ ਨਾਲ ਹੋਵੇਗੀ ਪਸ਼ੂਆਂ ਕੋਲ ਆਵਾਜ਼ ਵੀ ਆ ਗਈ ਬਨਸਪਤੀ ਕੋਲ ਨਹੀਂ ਸੀ ਆਵਾਜ਼ ਤੋਂ ਪਤਾ ਚੱਲ ਜਾਂਦਾ ਹੈ ਸ਼ੇਰ ਹੈ ਇਹ ਗਊ ਹੈ ਇਹ ਘੋੜਾ ਹੈ ਇਹ ਕੁੱਤਾ ਹੈ ਇਹ ਚਿੜੀ ਹੈ ਇਹ ਕੋਇਲ ਹੈ ਆਵਾਜ਼ ਦੱਸ ਦਿੰਦੀ ਹੈ ਇਹਨਾਂ ਕੋਲ ਆਵਾਜ਼ ਵੀ ਆ ਗਈ ਆਵਾਜ਼ ਤੇ ਹੈ ਅਲਫਾਜ਼ ਨਹੀਂ ਹੈ ਅੱਖਰ ਨਹੀਂ ਲੈ ਲੱਖਾਂ ਸਾਲ ਦੀ ਲੰਬੀ ਯਾਤਰਾ ਤੋਂ ਬਾਅਦ ਪਸ਼ੂ ਪੰਛੀ ਜਿਸ ਸ਼ਕਲ ਦੇ ਵਿੱਚ ਪ੍ਰਗਟ ਹੋਏ ਮਾਨਵ ਮਨ ਬਣ ਗਿਆ ਹੈ ਭੁੱਖ ਪਿਆਸ ਤੇ ਹੈ ਆਵਾਜ਼ ਵੀ ਹੈ ਪਰ ਅਲਫਾਜ਼ ਵੀ ਨਹੀਂ ਹੈ ਮਨੁੱਖਤਾ ਦਾ ਸਾਰਾ ਵਿਕਾਸ ਅੱਖਰਾਂ ਤੇ ਹੋਇਆ ਹੈ ਗੁਰਨਾਣਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ ਅਖਰੀ ਇਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਅਖਨਾ ਸਿਰ ਸੰਜੋਗ ਅਖਰਾਂ ਦੀ ਮਹਿਮਾ ਦੇ ਗੁਰਨਾਣਕ ਨੇ ਪੱਟੀ ਲਿਖੀ ਆਸਾਮੱਲਾ ਪਹਿਲਾ ਅਖਰਾਂ ਦੀ ਮਹਿਮਾ ਆਸਾਮੱਲਾ ਤੀਜਾ ਪੱਟੀ ਲਿਖੀ ਕਿ ਅਖਰ ਦੀ ਮਹਿਮਾ ਗੁਰੂ ਅਮਰਦਾਸ ਜੀ ਦੱਸਦੇ ਨੇ ਬਾਵਨ ਅਖਰੀ ਗੌੜੀ ਮੱਲਾ ਪੰਜਵਾ ਬਾਵਨ ਅਖਰੀ ਇੱਕ ਇੱਕ ਅਖਰ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਦੱਸਦੇ ਨੇ ਗੌੜੀ ਜੀ ਸ੍ਰੀ ਕਬੀਰ ਜੀ ਬਾਵਨਾ ਖਰੇ ਇੱਕ ਇੱਕ ਅੱਖਰ ਦੀ ਵਹਿਮਾ ਕਬੀਰ ਦੱਸਦੇ ਨੇ ਮਨੁੱਖ ਕੋਲ ਅੱਖਰ ਖੋ ਲਈਏ ਮਨੁੱਖਤਾ ਦਾ ਸਾਰਾ ਵਿਕਾਸ ਰੁਕ ਜਾਏਗਾ ਜਿੱਥੇ ਪਸ਼ੂ ਨੇ ਮਨੁੱਖ ਉੱਤੇ ਚਲਾ ਜਾਏਗਾ ਜੈਸੇ ਗੁੰਗੇ ਦਾ ਸਾਰਾ ਵਿਕਾਸ ਰੁਕੇ ਹੋਇਆ ਹੈ ਤੁਹਾਨੂੰ ਕੋਈ ਗੁੰਗਾ ਕਵੀ ਨਹੀਂ ਮਿਲੇਗਾ ਸੰਗੀਤਕਾਰ ਨਹੀਂ ਮਿਲੇਗਾ ਦਾਰਸ਼ਨਿਕ ਫਿਲਾਸਫਰ ਨਹੀਂ ਮਿਲੇਗਾ ਕਲਾਕਾਰ ਨਹੀਂ ਮਿਲੇਗਾ ਰਾਜਨੀਤਿਕ ਨਹੀਂ ਮਿਲੇਗਾ ਸੰਤ ਵੀ ਨਹੀਂ ਮਿਲੇਗਾ ਭਗਤ ਵੀ ਨਹੀਂ ਮਿਲੇਗਾ ਬੋਲ ਹੀ ਨਹੀਂ ਸਕਦਾ ਜਪ ਵੀ ਨਹੀਂ ਸਕਦਾ ਅਕਸਰ ਗੁੰਗਾ ਬਹਿਰਾ ਵੀ ਹੁੰਦਾ ਹੈ ਵਿਕਾਸ ਤੇ ਸ਼ਬਦਾਂ ਦੇ ਰਾਹੀਂ ਆਉਂਦਾ ਹੈ ਉਹ ਤੇ ਕੁਝ ਸੁਣੇ ਹੀ ਨਹੀਂ ਸਕਦਾ ਬੋਲ ਹੀ ਨਹੀਂ ਸਕਦਾ ਇਸ ਵਾਸਤੇ ਮੇਰੇ ਦੇਖੇ ਅੰधे ਮਨੁੱਖ ਜ਼ਿੰਦਗੀ ਦੇ ਹਰ ਸ਼ੋਭੇ ਦੇ ਵਿੱਚ ਵਿਕਸਿਤ ਹੋਏ ਨੇ ਦਾਸਨਾਲ ਰਾਲਵੰਨ 40 ਸਾਲ ਤੋਂ ਇੱਕ ਕਵੀ ਚੱਲ ਰਿਹਾ ਹੁੰਦਾ ਢਿਲੇ ਸਨ ਨਹੀਂ ਹੈ ਯਾਨੀ ਜੈ ਸਿੰਘ ਸ਼ੋਗਲ ਨੈਤਰਹੀਣ ਅੰਧਾ ਕਈ ਕਿਤਾਬਾਂ ਦਾ ਲਿਖਾਰੀ ਹੈ ਬਹੁਤ achiyan barik kavitaavan hain avdiyan ਅੰਧੇ ਮਲਕ ਮੈਂ ਚੋਟੀ ਦੇ ਸੰਗੀਤਕਾਰ ਵੀ ਦੇਖੇ ਭਾਈ ਭਗਵਾਨ ਸਿੰਘ ਕਾਫੀ ਲੰਬੇ ਸਮੇਂ ਤੱਕ ਦਾਸ ਦੇ ਨਾਲ ਚੱਲਦੇ ਰਹੇ ਨੇਤਰ ਹਿੰਦ ਸਰ ਬੜੇ ਅੱਛੇ ਗਾਇਕ ਔਰ ਕਲਾਸੀਕਲ ਸੰਗੀਤ ਦੇ ਮਾਹਿਰ ਅੰਧੇ ਮਨੁੱਖ ਕਵੀ ਦੇਖੇ ਗਏ ਨੇ ਕਲਾਕਾਰ ਦੇਖੇ ਗਏ ਨੇ ਸੰਗੀਤਕਾਰ ਦੇਖੇ ਗਏ ਨੇ ਅੰਧੇ ਮਨੁੱਖ ਰਾਜਨੀਤਿਕ ਵੀ ਦੇਖੇ ਗਏ ਨੇ ਭਰਤ ਰਾਸ਼ਟਰ ਦੁਆਪਰ ਯੁੱਗ ਦੇ ਵਿੱਚ ਜਿਨੇ ਰਾਜਪਾੜ ਚਲਾਇਆ ਅੰਧਾ ਸੀ ਦਰੇਵਦੰਦਾ ਬਿਤਾ ਔਰ ਉਹਦੇ ਜੀਮਦਿਆਂ ਜੀਵ ਦੇ ਕੋਲ ਰਾਜਪਾਟ ਕਿਸੇ ਨੇ ਨਹੀਂ ਖੋਇਆ ਬੜੀ ਮਜ਼ਬੂਤੀ ਨਾਲ ਉਸਨੇ ਰਾਜਪਾਟ ਚੜਾਇਆ ਇਸ ਵਕਤ ਇੰਗਲੈਂਡ ਦਾ ਹੋਮ ਮਨਿਸਟਰ ਅੰਦਾ ਨਿਤਰੇਨ ਮੈਂ ਤੇ ਦੇਖ ਕੇ दंग रह ਗਿਆ ਔਰ ਕਹਿ દે ਨੇ ਇੰਗਲੈਂਡ ਦੇ ਇਤਿਹਾਸ ਦੇ ਸਭ ਤੋਂ ਪਹਿਲੀ ਦਫਾ ਇੱਕ ਕਾਮਯਾਬ ਹੋਮ ਮਨਿਸਟਰ ਆਇਆ ਪਰ ਨਿਤਰੇਨ ਹੈ ਹੈਰਾਨਗੀ ਦੀ ਗੱਲ ਹੈ ਇਹ ਹੈਰਾਨਗੀ ਦੀ ਗੱਲ ਹੈ ਅੰधे ਮਨੁੱਖ ਚੋਟੀ ਦੇ ਰਾਜਨੀਤਿਕ ਹੋ ਸਕਦੇ ਨੇ ਦਾਰਸ਼ਨਿਕ ਹੋ ਸਕਦੇ ਨੇ ਫਿਲਾਸਫਰ ਹੋ ਸਕਦੇ ਨੇ ਕਿਉਂਕਿ ਵਿਕਾਸ ਸਾਰਾ ਅਖਰਾਂ ਤੇ ਕਵੀ ਹੋ ਸਕਦੇ ਨੇ ਸੰਗੀਤਕਾਰ ਹੋ ਸਕਦੇ ਨੇ ਅੰਦੇ ਮਨੁੱਖ ਭਗਤ ਵੀ ਬਣਦੇ ਨੇ ਇੱਕ ਨੇਤਰਹੀਣ ਗੁਰੂਗ੍ਰੰਥ ਸਾਹਿਬ ਦੇ ਚ ਬੈਠਾ ਹੈ ਸੂਰਦਾਸ ਸਾਰੰਗਮਲਾ ਪੰਜਵਾਂ ਸੂਰਦਾਸ ਪਹਿਲੀ ਪੰਕਤੀਆਂ ਸੂਰਦਾਸ ਦੀਆਂ ਨੇ ਛਾਦਮਨ ਹਰ ਬੇਮਖਨ ਕੋ ਸੰ ਨੇਤਰਹੀਣ ਸੀ ਸੰਸਾਰ ਨੂੰ ਵੇਖਣ ਦੇ ਤੇ ਸਫਲ ਨਹੀਂ ਸੀ ਪਰ ਨਿਰੰਕਾਰ ਨੂੰ ਵੇਖਣ ਦੇ ਸਫਲ ਹੋ ਗਿਆ ਅਨੁਭਵ ਦੇ ਨੇਤਰ ਦੇ ਰਾਹ ਅੰਧੇ ਮਨੁੱਖ ਜਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਵਿਕਾਸ ਕਰ ਸਕਦੇ ਨੇ ਕਿਉਂਕਿ ਸ਼ਬਦ ਹੈ ਬੋਲ ਸਾਰਾ ਵਿਕਾਸ ਆਵਾਜ਼ ਤੇ ਹੋਇਆ ਹੈ ਅਲਫਾਜ਼ਾਂ ਤੇ ਹੋਇਆ ਹੈ ਅਖਰੇ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਕਿਹੜੇ ਅੱਖਰ ਮਨੁੱਖ ਦਾ ਵਿਕਾਸ ਕਰਾਉਂਦੇ ਨੇ ਕਿ ਜਿੱਥੋਂ ਮਨੁੱਖ ਆਇਆ ਉੱਥੇ ਲੈ ਜਾਂਦੇ ਨੇ ਜਿੱਤ ਦੁਆਰੇ ਉਬਰੇ ਦਿੱਥੇ ਲਿਓ ਉਵਾਰ ਇਹ ਪ੍ਰਭੂ ਜਿੱਥੋਂ ਸਾਡਾ ਆਣਾ ਹੋਇਆ ਜਿਸ ਦਰਵਾਜ਼ੇ ਤੋਂ ਵਾਪਸੀ ਕਰਾ ਸਕੇ ਲੈਕਿਨ ਵਾਪਸ ਸਿੱਧਾ ਚਾਹ ਕਿਸੇ ਕਿਸੇ ਦੇ ਅੰਦਰ ਹੁੰਦਾ ਹੈ ਇਹ ਵੀ ਮੈਲਕਾ ਹਰ ਇੱਕ ਦੇ ਅੰਦਰ ਨਹੀਂ ਹੁੰਦਾ ਤਾਂ ਹੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਵਾਜ਼ਾਂ ਪੈ ਮਾਰਦੇ ਨੇ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਗਰੇ ਤਨ ਹੈ ਤੇ ਮਨ ਹੈ ਇਹਨਾਂ ਦੀ ਆਪਣੀ ਯਾਤਰਾ ਯਾਤਰਾ ਦੇ ਚ ਹੈ ਅਥਰ ਯਾਤਰਾ ਦੇ ਚ ਅੱਗੇ ਚਲਾ ਗਿਆ ਬਨਸਪਤੀ ਹੋ ਗਿਆ ਪਰ ਬਨਸਪਤੀ ਵੀ ਪੜਾਉ ਦੇ ਚ ਯਾਤਰਾ ਦੇ ਚ ਅੱਗੇ ਗਈ ਪਸ਼ੂ ਪੰਛੀ ਬਣ ਗਏ ਇਹ ਵੀ ਯਾਤਰਾ ਦੇ ਚ ਪੜਾਉ ਹੈ ਪਸ਼ੂ ਪੰਛੀ ਮਨੁੱਖ ਬਣ ਗਏ ਨੇ ਮਨੁੱਖ ਵੀ ਇੱਕ ਪੜਾਵ ਹੈ ਯਾਤਰਾ ਦੇ ਚੇ ਕਈ ਜਨਮ ਭੈ ਕੀਟ ਪਤੰਗਾ ਕਈ ਜਨਮ ਗਜਮੇਨ ਕੁਰੰਗਾ ਕਈ ਜਨਮ ਪੰਖੀ ਸਰਪ ਹੋਇਓ ਕਈ ਜਨਮ ਹੈ ਵਰਬ੍ਰਿਕ ਜੋਇਓ ਮਿਲ ਜਗਦੀਸ਼ ਮਿਲਨ ਕੀ ਬਰੀਆ ਚਿਰੰ ਕਾਲ ਇਹ ਦੇ ਸਿੰਗਰੀਆ ਪੱਥਰ ਪਰਮਾਤਮਾ ਨਾਲ ਨਹੀਂ ਮਿਲ ਸਕਦਾ ਬਨਸਪਤੀ ਵੀ ਨਹੀਂ ਮਿਲ ਸਕਦੀ ਪਸ਼ੂ ਪਕਸ਼ੀ ਵੀ ਨਹੀਂ ਮਿਲ ਸਕਦੇ ਕੇਵਲ ਮਨੁੱਖ ਮਿਲ ਸਕਦਾ ਇਸ ਵਾਸਤੇ ਸਤਿਗੁਰੂ ਕਹਿੰਦੇ ਨੇ ਭਾਈ ਪ੍ਰਾਪਤ